ਹਾਂਜੀ ਫਰੈਂਡਸ, ਅੱਜ ਆਪਾਂ ਬਣਾਵਾਂਗੇ ਵੇਸਣ ਦੀ ਬਰਫੀ। ਦੇਖੋ, ਤੁਸੀਂ ਸਾਡੀਆਂ ਸ਼ਾਰਟ ਵੀਡੀਓਜ਼ ਨੂੰ ਬਹੁਤ ਪਿਆਰ ਦਿੰਦੇ ਹੋ ਨਾ, ਹਜ਼ਾਰਾਂ ਦੇ ਵਿੱਚ ਵਿਊ ਆਉਂਦੇ ਆ ਉਹਦੇ ਤੇ, ਲਾਈਕ ਵੀ ਬਹੁਤ ਕਰਦੇ ਹੋ, ਪਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਬਹੁਤ ਘੱਟ ਕਰਦੇ ਹੋ। ਸਾਡੇ ਸੱਠ ਸੱਤਰ ਹਜ਼ਾਰ ਜਿਹੜੇ ਪੀਪਲਸ ਨੇ ਉਹ ਨਾ, ਅਗਰ ਤੁਸੀਂ ਇੱਕ ਇੱਕ ਵਾਰੀ ਹੈ ਨਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓਗੇ ਨਾ, ਤਾਂ ਸਾਡੇ ਚੈਨਲ ਨੂੰ ਸਪੋਰਟ ਮਿਲੂਗੀ। ਤੁਸੀਂ ਲਾਈਕ ਤੇ ਕਮੈਂਟ, ਲਾਈਕ ਤਾਂ ਕਰਦੇ ਹੋ ਪਰ ਕਮੈਂਟ ਨਾ ਘੱਟ ਕਰਦੇ ਹੋ, ਕਿਉਂਕਿ ਕਮੈਂਟ ਤੇ ਲਾਈਕ ਦੇ ਨਾਲ ਸਾਨੂੰ ਹੋਰ ਡਿਸ਼ ਬਣਾਉਣ ਦੇ ਵਿੱਚ ਹੈ ਨਾ ਮਤਲਬ ਕਿ ਸਾਨੂੰ ਪ੍ਰੋਤਸਾਹਿਤ ਕਰਦੇ ਹੋ ਤੁਸੀਂ ਹੈ ਨਾ, ਤਾਂ ਕਿ ਸਾਨੂੰ, ਹਾਂਜੀ, ਜਦੋਂ ਤੁਸੀਂ ਲਾਈਕ ਤੇ ਕਮੈਂਟ ਕਰਦੇ ਹੋ ਨਾ, ਤਾਂ ਸਾਨੂੰ ਇਹ ਹੁੰਦਾ ਵੀ ਅਸੀਂ ਹੋਰ ਵੀ ਵਧੀਆ ਵਧੀਆ ਡਿਸ਼ਾਂ ਬਣਾਈਏ ਹੈ ਨਾ। ਤੁਸੀਂ ਸਾਡੇ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਪਲੀਜ਼ ਸਾਡੀ ਹੱਥ ਬੰਨ੍ਹ ਕੇ ਰਿਕੁਐਸਟ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸਾਰੇ ਜ਼ਰੂਰ ਦੇਖਿਆ ਕਰੋ। ਸ਼ਾਰਟ ਵੀਡੀਓ ਤੁਸੀਂ ਬਹੁਤ ਦੇਖਦੇ ਹੋ, ਲੌਂਗ ਵੀਡੀਓ ਘੱਟ ਦੇਖਦੇ ਹੋ, ਪਰ ਇੱਦਾਂ ਦੀਆਂ ਡਿਸ਼ਾਂ ਹੁੰਦੀਆਂ ਨੇ ਹਨਾ ਜਿਹਦੇ ਵਾਸਤੇ ਲੌਂਗ ਵੀਡੀਓਜ਼ ਹੀ ਬਣਦੀ ਹੈ। ਹੁਣ ਅੱਜ ਆਪਾਂ ਬਣਾ ਰਹੇ ਹਾਂ ਬੇਸਣ ਦੀ ਬਰਫੀ। ਇਹਦੇ ਵਾਸਤੇ ਆਪਾਂ ਲਵਾਂਗੇ ਦੋ ਕੱਪ, ਜਿੱਦਾਂ ਹਨਾ ਮਿਣ ਕੇ ਆਪਾਂ ਦੋ ਕੌਲੀਆਂ ਨੇ ਆਪਣੇ ਕੋਲੇ ਬੇਸਣ ਦੀਆਂ, ਤੇ ਇੱਕ ਕੌਲੀ ਆਪਾਂ ਲਵਾਂਗੇ ਦੇਸੀ ਘਿਓ। ਜੇ ਤੁਹਾਡੇ ਕੋਲ ਦੇਸੀ ਨਹੀਂ ਹੈਗਾ ਤਾਂ ਤੁਸੀਂ ਡਾਲਡਾ ਘਿਓ ਵੀ ਯੂਜ਼ ਕਰ ਸਕਦੇ ਹੋ। ਤੇ ਦੋ ਕੌਲੀਆਂ ਆਪਾਂ ਲਵਾਂਗੇ ਦੇਖੋ ਚੀਨੀ ਦੀਆਂ। ਤੇ ਇਹਦੇ ਵਿੱਚ ਆਪਾਂ ਨੇ ਇੱਕ ਕੌਲੀ ਪਾ ਦੇਣੀ ਹੈ ਪਾਣੀ ਦੀ, ਤੇ ਇਹਦੀ ਆਪਾਂ ਨੇ ਚਾਸਨੀ ਬਣਾਉਣੀ। ਚਾਸਨੀ ਆਪਾਂ ਨੇ ਥੋੜੀ ਚਿਪਚਿਪੀ ਬਣਾਉਣੀ ਹੈ, ਜ਼ਿਆਦਾ ਨਾ ਉਹ ਨਹੀਂ ਬਣਾਉਣੀ, ਹਾਂ ਤਾਰ ਵਾਲੀ ਨਹੀਂ ਬਣਾਉਣੀ, ਚਿਪਚਿਪੀ ਬਣਾਉਣੀ ਹੈ। ਹਾਂਜੀ, ਦੇਖੋ ਇੱਕ ਸਾਈਡ ਆਪਣਾ ਘਿਓ ਗਰਮ ਹੋਣਾ ਆਪਾਂ ਨੇ ਰੱਖਤਾ, ਤੇ ਇੱਧਰ ਆਪਣੀ ਚਾਸਨੀ ਬਣ ਰਹੀ ਹੈ। ਬਸ ਚਾਸਨੀ ਥੋੜੀ ਨਾ ਚਿਪਚਿਪੀ ਜਿਹੀ ਹੋਣੀ ਚਾਹੀਦੀ ਹੈ ਹਨਾ, ਕਿਉਂਕਿ ਜ਼ਿਆਦਾ ਤੁਸੀਂ ਇਹਨੂੰ ਤਾਰ ਵਾਲੀ ਬਣਾ ਲਓਗੇ ਤਾਂ ਇਹ ਨਾ ਬਰਫੀ ਬਹੁਤ ਜ਼ਿਆਦਾ ਹਾਰਡ ਬਣ ਜੂਗੀ। ਇਹਨੂੰ ਤੁਸੀਂ ਬਸ ਚਿਪਚਿਪੀ ਹੀ ਰੱਖਣੀ ਆ। ਹਾਂਜੀ, ਦੇਖੋ ਹੁਣ ਆਪਣਾ ਬੇਸਨ ਭੁੰਨ ਰਿਹਾ ਹੈ ਆਪਾਂ। ਇਹ ਬਰਫੀ ਬਣਾਉਣੀ ਬਹੁਤ ਆਸਾਨ ਹੈ, ਕੋਈ ਜ਼ਿਆਦਾ ਉਹ ਮੁਸ਼ਕਿਲ ਨਹੀਂ ਹੈਗਾ ਇਹਦੇ ਵਿੱਚ, ਬਸ ਥੋੜ੍ਹਾ ਜਿਹਾ ਧਿਆਨ ਦੇਣਾ ਪੈਂਦਾ। ਤੁਸੀਂ ਇਹਦੇ ਵਿੱਚ ਫੂਡ ਕਲਰ ਵੀ ਯੂਜ਼ ਕਰ ਸਕਦੇ ਹੋ, ਯੈਲੋ ਫੂਡ ਕਲਰ ਪਾ ਲਓ ਹੈ ਨਾ, ਡਰਾਈ ਫਰੂਟ ਪਾ ਲਓ, ਕੁਛ ਵੀ ਪਾ ਸਕਦੇ ਹੋ। ਪਰ ਮੈਂ ਤੁਹਾਨੂੰ ਪਤਾ ਹੀ ਹੈ ਕਿ ਨਾ ਕਲਰ ਨੇ ਜਿਹੜੇ ਉਹਨਾਂ ਨੂੰ ਅਵੋਇਡ ਹੀ ਕਰਦੀ ਹਾਂ ਨਾ, ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਬਾਹਰਲੀ ਚੀਜ਼ ਤੋਂ ਜਿੰਨਾ ਹੋ ਸਕੇ ਉਨਾ ਬਚਾਉਣ ਦੀ ਕੋਸ਼ਿਸ਼ ਕਰਦੀ ਹਾਂ। ਤੁਸੀਂ ਵੀ ਇੱਦਾਂ ਹੀ ਕਰਿਆ ਕਰੋ। ਹਾਂਜੀ, ਆਪਾਂ ਨੂੰ ਬੇਸਣ ਨੂੰ ਭੁੰਨਦਿਆਂ ਨੂੰ ਹੈ ਨਾ ਪੰਜ ਚਾਰ ਮਿੰਟ ਹੋ ਗਏ। ਇਹਨੂੰ ਹੈ ਨਾ ਲੋ ਫਲੇਮ 'ਤੇ ਹੀ ਭੁੰਨਣਾ ਤੁਸੀਂ ਨੇ, ਕੋਈ ਕਾਹਲ ਨਾ ਕਰਿਓ, ਕਿਉਂਕਿ ਜਦੋਂ ਇਹ ਭੁੱਜ ਜਾਊਗਾ ਨਾਲ ਤਾਂ ਇਹਦੇ ਵਿੱਚੋਂ ਮਿੱਠੀ ਮਿੱਠੀ ਖੁਸ਼ਬੂ ਆਉਂਦੀ ਹੈ ਤੇ ਨਾਲ ਇਹ ਘਿਓ ਛੱਡ ਦੇਗਾ। ਇਹ ਦੇਖੋ ਹੁਣ ਆਪਣਾ ਇਹ ਬੇਸਣ ਭੁੱਜ ਚੁੱਕਿਆ, ਆਪਾਂ ਇਹਨੂੰ ਨੀਚੇ ਉਤਾਰ ਲਾਂਗੇ। ਤੇ ਚਾਸਨੀ ਆਪਾਂ ਨੇ ਪਹਿਲੇ ਹੈ ਨਾ ਬਣਾ ਲਈ, ਇਹ ਵੀ ਆਪਾਂ ਨੀਚੇ ਉਤਾਰ ਲਾਂਗੇ। ਤੁਹਾਡੇ ਕੋਲ ਹੈ ਨਾ ਇੱਦਾਂ ਜੇ ਤੁਹਾਨੂੰ ਬਰਫੀ ਜਮਾਉਣ ਵਾਲੀ ਟਰੇ ਹੈਗੀ ਹੈ ਤਾਂ ਤੁਸੀਂ ਉਹਦੇ ਵਿੱਚ ਪਾ ਸਕਦੇ ਹੋ, ਨਹੀਂ ਤਾਂ ਇਸ ਤਰ੍ਹਾਂ ਥਾਲ ਲੈ ਕੇ ਉਹਦੇ ਵਿੱਚ ਨਾ ਤੁਸੀਂ ਥੋੜ੍ਹਾ ਜਿਹਾ ਦੇਸੀ ਘਿਓ ਦਾ ਹੱਥ ਲਗਾ ਲਓ। ਇਹਨੂੰ ਥੋੜ੍ਹਾ ਜਿਹਾ ਹਿਲਾਉਂਦੇ ਰਹੋ ਕਿਉਂਕਿ ਇਹ ਗਰਮ ਹੈ। ਹਾਂਜੀ, ਹੁਣ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਇਹਦੇ ਵਿੱਚ ਚਾਸਨੀ ਮਿਲਾਵਾਂਗੇ, ਥੋੜ੍ਹਾ ਧਿਆਨ ਨਾਲ।
ਹਾਂਜੀ, ਦੇਖੋ ਕਿੰਨੀ ਵਧੀਆ ਇਹ ਆਪਣਾ ਨਾ ਵਿੱਚ ਮਿਕਸ ਹੋ ਗਿਆ। ਹੁਣ ਆਪਾਂ ਇਹਨੂੰ ਥਾਲੀ ਦੇ ਵਿੱਚ ਪਾ ਕੇ ਸੈੱਟ ਕਰ ਦਾਂਗੇ। ਅਗਰ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਤੁਹਾਡੀ ਬਰਫੀ ਬਿਲਕੁਲ ਪਰਫੈਕਟ ਬਣੇਗੀ। ਅਗਰ ਤੁਸੀਂ ਚਾਸਨੀ ਨੂੰ ਹੋਰ ਤਰੀਕੇ ਨਾਲ ਬਣਾ ਲਓਗੇ ਤਾਂ ਤੁਹਾਡੀ ਬਰਫੀ ਕਰੜੀ ਹੋ ਜਾਏਗੀ। ਹਾਂਜੀ, ਹੁਣ ਆਪਾਂ ਨੇ ਇਹਦੇ ਵਿੱਚ ਬਰਫੀ ਸੈੱਟ ਕਰਤੀ ਹੈਗੀ। ਹੁਣ ਆਪਾਂ ਇਹਦੇ ਉੱਪਰ ਨਾ ਬਦਾਮ ਲੈ ਕੇ ਉਹਨੂੰ ਕੱਦੂਕਸ ਕਰ ਦਾਂਗੇ। ਤੁਸੀਂ ਦਾਖਾਂ, ਕਾਜੂ ਨਾ, ਪਿਸਤਾ ਕੁਝ ਵੀ ਲਗਾ ਸਕਦੇ ਹੋ, ਪਰ ਮੇਰਾ ਬੇਟਾ ਨਾ, ਉਹਨੂੰ ਨਾ ਦਾਖਾਂ ਇੱਦਾਂ ਬਿਲਕੁਲ ਪਸੰਦ ਨਹੀਂ ਹੈਗੀਆਂ ਉੱਪਰ ਲਗਾਈਆਂ ਹੋਈਆਂ, ਤਾਂ ਮੈਂ ਸਿਰਫ ਬਦਾਮ ਹੀ ਉਹ ਕਰ ਰਹੀ ਹਾਂ। ਤੁਸੀਂ ਇਹਦੇ ਉੱਪਰ ਖੋਪਾ ਵੀ ਲਗਾ ਸਕਦੇ ਹੋ, ਬੂਰਾ ਜਿੱਦਾਂ ਹਨਾ ਖੋਪੇ ਦਾ ਆਉਂਦਾ। ਹਾਂਜੀ, ਹੁਣ ਮੈਂ ਇਹਦੇ ਉੱਪਰ ਦੇਖੋ ਕਾਜੂ ਲਗਾਤੇ। ਆਪਾਂ ਥੋੜਾ ਟਾਈਮ ਇਹਨੂੰ ਸੈੱਟ ਹੋਣ ਲਈ ਰੱਖ ਦਾਂਗੇ, ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿੰਨੀ ਪਰਫੈਕਟ ਬਰਫੀ ਬਣ ਕੇ ਤਿਆਰ ਹੁੰਦੀ। ਹਾਂਜੀ, ਦੇਖੋ ਹੁਣ ਆਪਣੀ ਬਰਫੀ ਸੈੱਟ ਹੋ ਚੁੱਕੀ ਹੈ। ਹੁਣ ਆਪਾਂ ਨੇ ਇਹ ਕੱਟ ਲਈ। ਤੁਸੀਂ ਆਪਦੀ ਹੈ ਨਾ ਮਨਪਸੰਦ ਕਿਸੇ ਵੀ ਸ਼ੇਪ ਦੇ ਵਿੱਚ ਕੱਟ ਸਕਦੇ ਹੋ। ਦੇਖੋ ਕਿੰਨੀ ਵਧੀਆ ਬਣੀ ਹੈ। ਇਹ ਮੂੰਹ ਦੇ ਵਿੱਚ ਪਾਉਂਦੇ ਹੀ ਹੈ ਨਾ ਘੁਲਦੀ ਹੈ। ਦੇਖੋ ਕਿੰਨੀ ਵਧੀਆ ਬਣੀ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪੂਰੀ ਵੀਡੀਓ ਦੇਖਣੀ ਕਿ ਵਿੱਚੋਂ ਸਕਿਪ ਨਾ ਕਰਿਓ, ਨਹੀਂ ਤਾਂ ਫਿਰ ਤੁਹਾਡੀ ਬਰਫੀ ਇਦਾਂ ਦੀ ਨਹੀਂ ਬਣਨੀ।